ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਅਡਾਨੀ ਗਰੁੱਪ ਦੀ ਕੰਪਨੀ ਦੇ ਚੇਅਰਮੈਨ ਗੌਤਮ ਅਡਾਨੀ ਮੁੜ ਤੋਂ ਬਲੂਮਬਰਗ ਬਿਲੀਨੀਅਰ ਇੰਡੈਕਸ ਵਿੱਚ ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਮੁਕੇਸ਼ ਅੰਬਾਨੀ ਨੂੰ ਪਛਾੜ ਕੇ ਭਾਰਤ ਦੇ ਸਭ ਤੋਂ ਅਮੀਰ ਆਦਮੀ ਬਣ ਗਏ ਹਨ। ਗੌਤਮ ਅਡਾਨੀ ਨੇ ਸ਼ੇਅਰਾਂ ਵਿੱਚ ਆਈ ਤੇਜ਼ੀ ਦੇ ਕਾਰਨ ਵਰਲਡ ਰੈਂਕਿੰਗ ਦੇ ਵਿੱਚ ਟੌਪ 12 ਵਿੱਚ ਬਣਾਈ ਆਪਣੀ ਥਾਂ। ਉੱਚਤਮ ਨਿਆਂਇਆਲਿਆ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਵਾਰਾਣਸੀ ਦੀ ਵਿਵਾਦਿਤ ਗਿਆਨਵਾਪੀ ਮਸਜਿਦ ਦੀ ਇੱਕ ਪਾਣੀ ਟੰਕੀ ਦੀ ਸਫਾਈ ਦੀ ਯਾਚਿਕਾ ਸੂਚੀਬੱਧ ਕਰਨ ਤੇ ਵਿਚਾਰ ਕਰੇਗਾ। ਮੁੱਖ ਨਿਆਂਇਆਧੀਸ਼ DY Chandrachud ਅਤੇ ਨਿਆਂਮੂਰਤੀ JB Pardiwala ਨੇ ਆਸ਼ਵਾਸਨ ਦਿੰਦੇ ਹੋਏ ਕਿਹਾ ਕਿ ਯਾਚਿਕਾਕਰਤਾ ਕੁਝ ਮਹਿਲਾਵਾਂ ਦਾ ਪੱਖ ਰੱਖ ਰਹੇ ਵਕੀਲ ਵਿਸ਼ਨੂੰ ਸ਼ੰਕਰ ਜੈਨ ਤੋਂ ਕਿਹਾ ਕਿ ਇਸ ਮਸਲੇ ਵਿੱਚ ਈਮੇਲ ਦੇ ਜ਼ਰੀਏ ਅਨੁਰੋਧ ਭੇਜਣ। ਕਪੂਰਥਲਾ ਦੇ ਭੁਲੱਥ ਖੇਤਰ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਅੱਜ ਦੁਪਹਿਰ ਬਾਅਦ ਅਦਾਲਤ ਵਿੱਚ ਕੀਤਾ ਗਿਆ ਪੇਸ਼। ਦੱਸ ਦਈਏ ਕਿ ਕਪੂਰਥਲਾ ਦੇ ਥਾਣਾ ਸੁਭਾਨਪੁਰ ਵਿੱਚ ਦਰਜ ਧਾਰਾ 195/A ਅਤੇ 506 IPC ਦੇ ਤਹਿਤ ਮਾਮਲੇ ਵਿੱਚ ਅਦਾਲਤ ਨੇ ਕੱਲ੍ਹ ਦੇਰ ਸ਼ਾਮ ਇੱਕ ਦਿਨ ਦਾ ਵਧਾਇਆ ਸੀ ਪੁਲਿਸ ਰਿਮਾਂਡ। ਦੱਸ ਦਈਏ ਕਿ ਕਈ ਸਾਲਾਂ ਤੋਂ ਪੁਰਾਣੇ NDPS ਮਾਮਲੇ ਵਿੱਚ ਜੇਲ੍ਹ ਵਿੱਚ ਬੰਦ ਹਨ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ। ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਮੁਸ਼ਕਲਾਂ ਨਹੀਂ ਹੋ ਰਹੀਆਂ ਘੱਟ। ਸ਼੍ਰੋਮਣੀ ਅਕਾਲੀ ਦਲ ਦੁਆਰਾ ਉਹਨਾਂ ਦੀ ਮੈਂਬਰਸ਼ਿਪ ਖਤਮ ਕਰਨ ਦੇ ਲਈ ਵਿਧਾਨ ਸਭਾ ਸਪੀਕਰ ਨੂੰ ਲਿਖਿਆ ਗਿਆ ਪੱਤਰ ਦੇ ਬਾਅਦ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ HSC Arora ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਜਾਰੀ। ਸ਼ੀਤ ਲਹਿਰ ਅਤੇ ਧੁੰਦ ਦੇ ਵਿੱਚ ਪੰਜਾਬ ਦੇ ਸਿੱਖਿਆ ਵਿਭਾਗ ਨੇ ਸਰਕਾਰੀ ਅਤੇ ਐਡਡ ਸਕੂਲਾਂ ਵਿੱਚ ਸਕੂਲੀ ਵਿਦਿਆਰਥੀਆਂ ਨੂੰ ਹਰ ਬੁੱਧਵਾਰ ਗਰਮਾ ਗਰਮ ਪੂਰੀਆਂ ਕਾਲੇ ਛੋਲੇ ਦੇ ਨਾਲ ਪਰੋਸਣ ਦਾ ਦਿੱਤੇ ਆਦੇਸ਼। ਇਹ ਆਦੇਸ਼ ਬੁੱਧਵਾਰ ਤੋਂ ਹੀ ਲਾਗੂ ਕਰ ਦਿੱਤੇ ਗਏ ਨੇ, ਲੇਕਿਨ ਸਕੂਲ ਟੀਚਰਾਂ ਦੇ ਲਈ ਇਹ ਸਰਦਰਦ ਬਣ ਗਿਆ। ਯੂਨੀਅਨ ਨੇ ਸਰਦੀ ਦੇ ਮੌਸਮ ਵਿੱਚ ਇਸ ਆਦੇਸ਼ ਨੂੰ ਬੱਚਿਆਂ ਦੇ ਸਿਹਤ ਦੇ ਲਈ ਨੁਕਸਾਨਦਾਇਕ ਦੱਸਿਆ ਅਤੇ ਨਾਲ ਹੀ ਬਜਟ ਤੇ ਵੀ ਚੁੱਕੇ ਸਵਾਲ। ਹਰਿਆਣਾ ਵਿੱਚ ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਡਾਕਟਰ ਸੁਸ਼ੀਲ ਗੁਪਤਾ ਦੀ ਰਾਜ ਸਭਾ ਤੋਂ ਕਰ ਦਿੱਤੀ ਗਈ ਹੈ ਛੁੱਟੀ। ਪਾਰਟੀ ਨੇ ਉਹਨਾਂ ਨੂੰ ਦੂਸਰੇ ਟਰਮ ਦੇ ਲਈ ਨੋਮੀਨੇਟ ਨਹੀਂ ਕੀਤਾ। ਉਹਨਾਂ ਦੀ ਥਾਂ ਤੇ ਸਵਾਤੀ ਮਾਲੀਵਾਲ ਨੂੰ ਪਾਰਟੀ ਤਰਫੋਂ ਪ੍ਰਤਿਆਸ਼ੀ ਚੁਣਿਆ ਗਿਆ। ਇਸ ਤੇ ਸੁਸ਼ੀਲ ਗੁਪਤਾ ਨੇ ਕਿਹਾ ਹੈ ਕਿ ਉਹਨਾਂ ਨੇ ਇਹ ਅਹੁਦਾ ਇਸ ਲਈ ਛੱਡਿਆ ਕਿ ਹੁਣ ਉਹ ਹਰਿਆਣਾ ਤੇ ਫੋਕਸ ਕਰਨਗੇ। ਹਰਿਆਣਾ ਵਿੱਚ ਕਰਨਾਲ ਦੇ ਨਿਸਿੰਗ ਦੀ ਪੁਰਾਣੀ ਅਨਾਜ ਮੰਡੀ ਵਿੱਚ ਥਾਰ ਅਤੇ ਹੋਰ ਤਿੰਨ ਗੱਡੀਆਂ ਵਿੱਚ ਸਵਾਰ ਹੋ ਕੇ ਬਦਮਾਸ਼ਾਂ ਨੇ ਚਾਰ ਨੌਜਵਾਨਾਂ ਤੇ ਚਲਾਈਆਂ ਤਾਬੜਤੋੜ ਫਾਇਰਿੰਗ। ਗਨੀਮਤ ਰਹੀ ਕਿ ਇਸ ਵਾਰਦਾਤ ਵਿੱਚ ਕਿਸੇ ਦਾ ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਚਾਰੋਂ ਨੌਜਵਾਨ ਗੱਡੀਆਂ ਵਿੱਚ ਬੈਠ ਕੇ ਆਪਣੀ ਜਾਨ ਬਚਾ ਕੇ ਭੱਜੇ। ਹਮਲਾਵਰਾਂ ਨੇ ਗੱਡੀ ਤੇ ਵੀ ਕੀਤੀ ਸੀ ਫਾਇਰਿੰਗ, ਲੇਕਿਨ ਉਹ ਗੋਲੀ ਗੱਡੀ ਦੇ ਪਿਛਲੇ ਸ਼ੀਸ਼ੇ ਤੇ ਲੱਗੀ। ਹਰਿਆਣਾ ਸਮੇਤ ਉੱਤਰ ਭਾਰਤ ਦੇ ਚੰਡੀਗੜ੍ਹ, ਪੰਜਾਬ ਦੇ ਵਿੱਚ ਠੰਡ ਆਪਣੇ ਪੀਕ ਤੇ ਪਹੁੰਚ ਗਈ। ਹਰਿਆਣਾ ਵਿੱਚ ਠੰਡ ਦਾ ਹਾਲ ਇਹ ਹੈ ਕਿ ਸਾਰੇ 22 ਜ਼ਿਲ੍ਹਿਆਂ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ 15 ਡਿਗਰੀ ਤੋਂ ਥੱਲੇ ਪਹੁੰਚ ਗਿਆ। ਦਿਨ ਦੀ ਤਰ੍ਹਾਂ ਰਾਤਾਂ ਵੀ ਹੋ ਰਹੀਆਂ ਠੰਡੀ। 24 ਘੰਟੇ ਵਿੱਚ ਹਿਸਾਰ ਦੀ ਰਾਤ ਸ਼ਿਮਲਾ ਤੋਂ ਵੀ ਰਹੀ ਠੰਡੀ। ਇੱਥੇ ਦਾ ਘੱਟੋ ਘੱਟ ਤਾਪਮਾਨ 4 ਡਿਗਰੀ ਤੋਂ ਵੀ ਘੱਟ ਕੀਤਾ ਗਿਆ ਰਿਕਾਰਡ ਦਰਜ।
ਹਰਿਆਣਾ ਦੇ ਸਾਬਕਾ ਇਨੈਲੋ ਵਿਧਾਇਕ ਦਿਲਬਾਗ ਸਿੰਘ ਅਤੇ ਉਹਨਾਂ ਦੇ ਕਰੀਬੀਆਂ ਦੇ ਠਿਕਾਣੇ ਤੋਂ ਇਨਫੋਰਸਮੈਂਟ ਡਾਇਰੈਕਟਰ ਈਡੀ ਨੇ ਵੱਡੀ ਬਰਾਮਦਗੀ ਕੀਤੀ ਹੈ। ਈਡੀ ਨੇ ਗੁਰੂਵਾਰ ਨੂੰ ਕੀਤੀ ਸੀ ਉਹਨਾਂ ਘਰ ਰੇਡ। ਇਸ ਦੇ ਬਾਅਦ ਸ਼ੁੱਕਰਵਾਰ ਨੂੰ ਦੱਸਿਆ ਕਿ ਇਹਨਾਂ ਦੇ ਠਿਕਾਣਿਆਂ ਤੋਂ ਹੁਣ ਤੱਕ 5 ਕਰੋੜ ਰੁਪਏ ਕੈਸ਼ ਮਿਲ ਚੁੱਕਿਆ ਹੈ। ਇਸ ਤੋਂ ਇਲਾਵਾ ਤਿੰਨ ਗੋਲਡ ਬਿਸਕੁਟ ਅਤੇ ਵਿਦੇਸ਼ੀ ਸ਼ਰਾਬ ਦੀਆਂ ਹਜ਼ਾਰਾਂ ਬੋਤਲਾਂ ਕੀਤੀਆਂ ਗਈਆਂ ਬਰਾਮਦ। ਹਰਿਆਣਾ ਵਿਦਿਆਲਿਆ ਸਿੱਖਿਆ ਬੋਰਡ ਦੁਆਰਾ ਫਰਵਰੀ ਮਹੀਨੇ ਵਿੱਚ ਸੰਚਾਲਿਤ ਹੋਣ ਵਾਲੀਆਂ 10ਵੀਂ ਅਤੇ 12ਵੀਂ ਡੀਐਲਐਡ ਦੀ ਪ੍ਰੀਖਿਆਵਾਂ ਦੀ ਡੇਟ ਸ਼ੀਟ ਕਰ ਦਿੱਤੀ ਗਈ ਹੈ ਜਾਰੀ। ਇਹ ਪ੍ਰੀਖਿਆਵਾਂ 27 ਫਰਵਰੀ ਤੋਂ 2 ਅਪ੍ਰੈਲ ਤੱਕ ਸੂਬੇ ਭਰ ਦੇ ਵਿੱਚ ਆਯੋਜਿਤ ਹੋਣਗੀਆਂ। ਪ੍ਰੀਖਿਆਵਾਂ ਦੀ ਡੇਟ ਸ਼ੀਟ ਹਰਿਆਣਾ ਵਿਦਿਆਲਿਆ ਸਿੱਖਿਆ ਬੋਰਡ ਦੀ ਵੈਬਸਾਈਟ ਤੇ ਜਲਦ ਹੀ ਅਪਲੋਡ ਕਰ ਦਿੱਤੀ ਜਾਵੇਗੀ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।